ਰੈਡੀ। ਮੈਂ ਲੁਧਿਆਣੇ ਸਟੇਸ਼ਨ ਉੱਤੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਆਈ ਸਾਂ ਡੰਡੀ। ਉਹ ਦਿੱਲੀ ਤੋਂ ਅੰਮ੍ਰਿਤਸਰ ਜਾ ਰਹੇ ਸਨ ਡੰਡੀ। ਜਦੋਂ ਉਹਨਾਂ ਦੀ ਗੱਡੀ ਤੁਰ ਪਈ ਡੰਡੀ, ਮੈਂ ਕੁਝ ਦੇਰ ਸਟੇਸ਼ਨ ਉੱਤੇ ਰੁਕਣ ਦਾ ਮਨ ਬਣਾਇਆ ਡੰਡੀ। ਉਸੇ ਵਕਤ ਮੇਰੀ ਨਜ਼ਰ ਇੱਕ ਵੀਹ ਕੁ ਸਾਲ ਦੀ ਜਵਾਨ ਕੁੜੀ ਵੱਲ ਪਈ, ਜੋ ਇੱਕ ਬੈਂਚ ਉੱਤੇ ਬੈਠੀ ਸੀ ਡੰਡੀ। ਉਸ ਦੇ ਕੱਪੜੇ ਵੇਖ ਕੇ ਲੱਗਦਾ ਸੀ ਕਿ ਉਹ ਅਮੀਰ ਘਰਾਣੇ ਦੀ ਹੈ ਡੰਡੀ। ਪਰ ਉਸ ਦੇ ਕੱਪੜੇ ਸਰਦੀਆਂ ਵਾਲੇ ਨਹੀਂ ਸਨ ਡੰਡੀ। ਉਹ ਬੜੀ ਸੁੰਗੜ ਕੇ ਬੈਠੀ ਹੋਈ ਸੀ ਡੰਡੀ। ਕਦੀ-ਕਦੀ ਠੰਢ ਨਾਲ ਉਸ ਨੂੰ ਕੰਬਣੀ ਛਿੜ ਪੈਂਦੀ ਸੀ ਡੰਡੀ। ਸਿਰ ਉੱਤੇ ਚੁੰਨੀ ਵੀ ਨਹੀਂ ਸੀ, ਜੋ ਸਰਦੀ ਤੋਂ ਥੋੜ੍ਹਾ ਬਚਾਅ ਕਰ ਸਕਦੀ ਸੀ ਡੰਡੀ। ਮੈਂ ਵੀ ਉਸ ਦੇ ਕੋਲ ਬੈਠ ਗਈ ਡੰਡੀ। ਮੈਂ ਸੁਭਾਵਿਕ ਗੱਲਬਾਤ ਕਰਨੀ ਚਾਹੀ, ਪਰ ਉਹ ਇਸ ਲਈ ਤਿਆਰ ਨਹੀਂ ਸੀ ਡੰਡੀ। ਸ਼ਾਮ ਦਾ ਵਕਤ, ਠੰਢ ਦੇ ਦਿਨ, ਇਕੱਲੀ ਕੁੜੀ, ਕੋਈ ਗੱਲ ਤਾਂ ਜ਼ਰੂਰ ਹੈ। ਮੈਂ ਆਪਣੇ ਵਾਲਾ ਸ਼ਾਲ ਉਸ ਦੇ ਕੰਧੇ ਉੱਤੇ ਪਾ ਦਿੱਤਾ ਡੰਡੀ। ਇਸ ਨਾਲ ਮੇਰੀ ਹਮਦਰਦੀ ਦਾ ਅਸਰ ਉਸ ਉੱਤੇ ਇਹ ਹੋਇਆ ਕਿ ਉਹ ਗੱਲਬਾਤ ਕਰਨ ਉੱਤੇ ਉਤਰ ਆਈ ਡੰਡੀ। ਕੀ ਗੱਲ ਮੇਰੇ ਪੁੱਤਰ, ਤੂੰ ਇੱਥੇ ਇਕੱਲੀ ਬੈਠੀ ਹੈਂ, ਕਿਸੇ ਗੱਡੀ ਦੀ ਇੰਤਜ਼ਾਰ ਵਿੱਚ ਹੈਂ? ਇਸ ਬੈਗ ਵਿੱਚ ਕੀ ਹੈ? ਇਹ ਸਵਾਲ ਤਾਂ ਮੈਂ ਐਵੇਂ ਹੀ ਕੀਤਾ ਸੀ, ਮੈਨੂੰ ਪਤਾ ਸੀ ਕਿ ਇਹ ਕਾਲਜ ਬੈਗ ਹੈ ਡੰਡੀ। ਰੈਡੀ। ਇਸ ਵਿੱਚ ਕੁਝ ਕਿਤਾਬਾਂ ਅਤੇ ਕਾਪੀਆਂ ਹਨ ਡੰਡੀ। ਮੈਂ ਉਸ ਦਾ ਰੋਂਦਾ ਚਿਹਰਾ ਵੇਖ ਕੇ ਉਸ ਦਾ ਸਿਰ ਆਪਣੀ ਹਿੱਕ ਨਾਲ ਲਾ ਲਿਆ ਡੰਡੀ। ਉਹ ਸਗੋਂ ਹੋਰ ਰੋਣ ਲੱਗ ਪਈ ਡੰਡੀ।
ਉਹ ਆਪਣੇ ਰੋਣੇ ਉੱਤੇ ਕਾਬੂ ਪਾਉਣਾ ਚਾਹੁੰਦੀ ਸੀ ਡੰਡੀ। ਪਰ ਫਿਰ ਵੀ ਉਸ ਦੇ ਅੱਥਰੂ ਵਗ ਰਹੇ ਸਨ, ਜੋ ਉਹ ਵਾਰ-ਵਾਰ ਆਪਣੇ ਹੱਥਾਂ ਨਾਲ ਸੁਕਾ ਰਹੀ ਸੀ ਡੰਡੀ। ਮੈਂ ਆਪਣੀ ਜੇਬ ਵਿੱਚੋਂ ਰੁਮਾਲ ਕੱਢ ਕੇ ਉਸ ਦੇ ਹੰਝੂ ਪੂੰਝੇ ਡੰਡੀ। ਹੁਣ ਉਹ ਮੈਨੂੰ ਆਪਣਿਆਂ ਵਿੱਚੋਂ ਸਮਝ ਰਹੀ ਸੀ ਡੰਡੀ। ਵੇਖ ਮੇਰੀ ਪੁੱਤਰੀ, ਮੇਰੇ ਕੋਲੋਂ ਕੁਝ ਨਾ ਲੁਕਾ ਡੰਡੀ। ਮੈਨੂੰ ਤੂੰ ਆਪਣੀ ਵੱਡੀ ਭੈਣ ਸਮਝ ਡੰਡੀ। ਮੈਂ ਇੱਥੇ ਇੱਕ ਮੁੰਡੇ ਨੂੰ ਉਡੀਕ ਰਹੀ ਹਾਂ ਡੰਡੀ। ਕੀ ਨਾਂ ਹੈ ਉਹਦਾ ਪ੍ਰਸ਼ਨ ਚਿੰਨ੍ਹ। ਧੀਰਜ ਕੁਮਾਰ ਨਾਂ ਹੈ ਉਸ ਦਾ ਡੰਡੀ। ਤੇਰਾ ਆਪਣਾ ਨਾਂ ਕੀ ਹੈ ਪ੍ਰਸ਼ਨ ਚਿੰਨ੍ਹ। ਧਵਨੀ। ਧੀਰਜ ਨੇ ਤੈਨੂੰ ਕਿੰਨੇ ਵਜੇ ਮਿਲਣ ਲਈ ਕਿਹਾ ਸੀ ਪ੍ਰਸ਼ਨ ਚਿੰਨ੍ਹ। ਉਸ ਨੇ ਮੈਨੂੰ ਕੋਈ ਟਾਈਮ ਨਹੀਂ ਸੀ ਦੱਸਿਆ ਡੰਡੀ। ਬੱਸ ਇਹੀ ਕਿਹਾ ਸੀ, ਤੂੰ ਸਟੇਸ਼ਨ ਉੱਤੇ ਪਹੁੰਚ ਜਾ, ਅਸੀਂ ਉੱਥੋਂ ਨਿਕਲ ਜਾਵਾਂਗੇ ਡੰਡੀ। ਸ਼ਾਇਦ ਕਲਕੱਤਾ ਸੀ ਜਿੱਥੇ ਉਸ ਨੇ ਜਾਣ ਬਾਰੇ ਦੱਸਿਆ ਸੀ ਡੰਡੀ। ਉੱਥੇ ਦੱਸਦਾ ਸੀ ਉਸ ਦੀ ਇੱਕ ਰਿਸ਼ਤਿਆਂ ਵਿੱਚ ਭੈਣ ਰਹਿੰਦੀ ਹੈ ਡੰਡੀ। ਬੜੀ ਖੁਸ਼ ਮਿਜ਼ਾਜ ਹੈ ਅਤੇ ਅਮੀਰ ਵੀ ਡੰਡੀ। ਅਸੀਂ ਕੁਝ ਦਿਨ ਉਸ ਕੋਲ ਰਹਾਂਗੇ, ਫਿਰ ਆਪਣਾ ਪ੍ਰਬੰਧ ਕਰ ਲਵਾਂਗੇ ਡੰਡੀ। ਵੱਡੇ-ਵੱਡੇ ਸ਼ਹਿਰਾਂ ਵਿੱਚ ਕੋਈ ਰੁਜ਼ਗਾਰ ਦੀ ਕਮੀ ਨਹੀਂ ਹੁੰਦੀ ਡੰਡੀ। ਸੁਣ ਮੇਰੀਏ ਧੀਏ, ਉਸ ਨੇ।